ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ। ਹੋਰ ਸੁਣਾਓ ਤੁਸੀਂ ਕਿੱਦਾਂ, ਸਾਰੇ ਰਾਜੀ ਖੁਸ਼ੀ ਆ? ਤੇ ਅੱਜ ਸਾਡੇ ਪਿੰਡ ਤਾਂ ਬਹੁਤ ਜ਼ਿਆਦਾ ਬੱਦਲ, ਮੀਂਹ ਕਣੀ ਆਉਣ ਲੱਗੀ ਆ। ਇਹ ਤੁਸੀਂ ਦੇਖੋ ਵੀ ਜਦੋਂ ਕਣਕ ਨੂੰ ਲੋੜ ਹੋਵੇ, ਉਦੋਂ ਨਹੀਂ ਮੀਂਹ ਪੈਣਾ। ਤੇ ਜਦੋਂ ਹੁਣ ਆਪਾਂ ਕਣਕ ਵੱਢਣੀ ਆ, ਸਾਰਿਆਂ ਨੇ ਘਰਾਂ 'ਚ ਲਿਜਾਣੀ ਆ, ਤੇ ਹੁਣ ਇੱਥੇ ਆ ਕੇ ਮੀਂਹ ਦਾ ਬਹੁਤ ਜ਼ੋਰ ਹੋ ਜਾਂਦਾ ਤੇ ਦਿਲ ਵੀ ਸਾਰਿਆਂ ਦੇ ਡਰਦੇ ਰਹਿੰਦੇ। ਤੁਹਾਨੂੰ ਪਤਾ ਵੀ ਸਾਰਾ ਸਾਲ ਖਾਣੀ ਹੁੰਦੀ ਆ ਨਾ। ਤੇ ਆਪਾਂ ਤੇ ਇਹੀ ਅਰਦਾਸ ਕਰਦੇ ਹਾਂ ਵੀ ਜਿਹੜੀ ਚੀਜ਼ ਆਪਾਂ ਸਾਰਾ ਸਾਲ ਖਾਣੀ ਆ, ਰੋਟੀ ਖਾਣੀ ਆ, ਕਣਕ ਸਾਰਿਆਂ ਦੇ ਸੁੱਖ ਸਵੀਲੀ ਘਰੇ ਆਵੇ। ਕਿਉਂਕਿ ਇਹਨਾਂ ਦੇ ਪੈਸਾ ਧੇਲਾ ਹੋਵੇ ਨਾ ਹੋਵੇ, ਪਰ ਰੋਟੀ ਤਾਂ ਸਾਰਿਆਂ ਦੇ ਘਰ ਪੱਕਣੀ ਚਾਹੀਦੀ ਆ। ਹੁਣ ਸਾਡੇ ਵੀ ਦਿਓਲ ਸਾਹਿਬ ਨੇ ਆਟਾ ਗੁੰਨ੍ਹ ਲਿਆ ਆ, ਤੇ ਹੁਣ ਰੋਟੀ ਲੱਗੀ ਆ ਪੱਕਣ। ਤੇ ਹੁਣ ਖਾਣੇ ਦੋ ਦੋ ਰੋਟੀਆਂ। ਸ਼ਾਮ ਨੂੰ ਰੋਟੀ ਉਹਦਾ ਘੱਟ ਖਾਇਆ ਕਰੋ, ਕਿਉਂਕਿ ਫਿਰ ਦਿਨੇ ਖਾ ਲਿਆ ਕਰੋ। ਦਿਓਲ ਸਾਹਿਬ, ਇਦਾਂ ਨਹੀਂ ਕਿ ਟੁੱਟਣਾ, ਇਦਾਂ ਇਹਨੂੰ ਕਰ ਵੀ ਜਿੱਦਾਂ ਫੀਲਿੰਗ ਲੈ ਵਿੱਚ ਵੀ ਫੋਟੋ ਕਿਸੇ ਹੋਰ ਦੀ ਆ। ਤੂੰ ਸਲੈਬ ਤੋੜ ਦੇਣੀ ਮੈਨੂੰ ਲੱਗਦਾ। ਤੇ ਦੇਖੋ ਹੁਣ ਜਦੋਂ ਕਿਹਾ, ਹੁਣ ਦੇਖੋ ਹੁਣ ਕਿੱਦਾਂ ਹਨਾ ਕਿ ਇਹ ਜਿਹੜਾ ਦੂਜਾ ਡਾਲਡਾ ਘੀ ਹੁੰਦਾ, ਪੱਥਰ ਵਾਂਗੂ ਹੋ ਜਾਂਦਾ ਦਿਓਲ ਸਾਹਿਬ।
ਫਰਿੱਜ 'ਚ ਰੱਖ।
ਹੁਣ ਗਾਂਹ ਗਰਮੀਆਂ ਦੇ ਵਿੱਚ ਇਹਨੂੰ ਜਾਂ ਤਵੇ ਤੇ ਗਰਮ ਕਰ ਲਵੇ। ਤੇ ਆਪਾਂ ਗੱਲਾਂ ਕਰਦੇ ਸੀ ਮੀਂਹ ਕਣੀ ਦੀਆਂ, ਤੇ ਸਾਡੀ ਵੀ ਕਣਕ ਐਤਕੀਂ ਬੀਜੀ ਸੀਗੀ ਤੇ ਉਦਾਂ ਹੀ ਹਜੇ ਬਾਹਰ ਆ। ਵੀ ਇੱਕ ਤੁਹਾਨੂੰ ਪਤਾ ਵੀ ਥੋੜ੍ਹੇ ਥਾਂ ਨੂੰ ਤਾਂ ਮਸ਼ੀਨ ਆਉਂਦੀ ਨੀ ਗੀ, ਹੈ ਨਾ, ਤੁਹਾਨੂੰ ਪਤਾ ਹੀ ਆ। ਪਰ ਅੱਜ ਆਪਾਂ ਇਹ ਵੀ ਖੁਸ਼ੀ ਆ, ਸਾਡੇ ਭਰਾ ਨੇ ਕਿਰਪੈਨ ਲੈ ਲਈ, ਅਵਤਾਰ ਨਿੱਝਰ ਨੇ, ਤੇ ਉਹਨੂੰ ਬਹੁਤ ਬਹੁਤ ਵਧਾਈਆਂ। ਹੁਣ ਕੋਈ ਚੱਕਰ ਨਹੀਂ, ਲਾਗੇ ਛਾਗੇ ਤੁਸੀਂ ਵੀ ਕਿਸੇ ਨੇ ਕਣਕ ਕੁਣਕ ਵਢਾਉਣੀ ਹੋਊਗੀ, ਉਹਦੇ ਨਾਲ ਵੀ ਸੰਪਰਕ ਕਰ ਲਓ। ਨਾਲੇ ਤੁਹਾਡੀ ਕਣਕ ਵੱਢ ਕੇ ਜਾਇਆ ਕਰੂਗਾ, ਨਾਲੇ ਦੋ ਚਾਰ ਗੱਲਾਂ ਤੁਹਾਨੂੰ ਸੁਣਾ ਜਾਇਆ ਕਰੂਗਾ। ਉੱਥੇ ਵੀਡੀਓ ਵੂਡੀਓ ਵੀ ਬੰਦਾ ਬਣਾ ਲੈਂਦਾ। ਤੇ ਵੀਰ ਕਹਿੰਦਾ ਚਲਾਉਣੀ ਮੈਂ ਆਪੇ ਹੀ ਆ। ਬਈ ਮਤਲਬ ਖੁੱਲ੍ਹੇ ਖੱਤੇ ਹੋਣ ਜਿੱਦਾਂ ਨਾ, ਡਰਾਈਵਰ ਨਵਾਂ ਆ ਨਾ, 50-50, 60-60 ਕਿੱਲੇ ਆ, ਇੱਧਰ ਨੂੰ ਸ਼ੁਰੂ ਹੋਇਆ, ਉਹ ਉੱਥੋਂ ਇਦਾਂ ਹੀ ਗੇੜੇ ਕੱਢੇ ਪਏ। ਤੇ ਚਲੋ ਵਧੀਆ ਆ, ਲਾਗੇ ਕਿਰਪੈਨ ਆਈ ਤੇ ਨਾਲੇ ਤੁਹਾਡਾ ਜਦੋਂ ਵੀ ਕਿਸੇ ਦਾ ਮਿਲਣ ਨੂੰ ਜੀ ਕਰੂ ਤੇ ਕਿਰਪੈਨ ਦਾ ਕਹਿ ਦਿਆ ਕਰੋ। ਬੱਦਲ ਬੁੱਦਲ ਬਾਹਰ ਬਹੁਤ ਗੜਕਣ ਲੱਗ ਪਿਆ ਤੇ ਮੀਂਹ ਪੈਣਾ। ਹੋਰ ਆਪਣੀ ਇੱਕ ਇੰਟਰਵਿਊ ਆਈ ਆ ਦੀਪ ਟੀਵੀ ਤੇ, ਉਹ ਆਪਾਂ ਵੀ ਆਪਣੇ ਯੂਟਿਊਬ ਤੇ ਬਲੌਗ ਤੇ ਪਾਉਣੀ ਆ, ਪਰ ਉਹ ਥੋੜ੍ਹੀ ਲੰਬੀ ਬਹੁਤ ਆ। ਜਿੱਦਾਂ ਮੈਨੂੰ ਦਿਓਲ ਸਾਹਿਬ ਕਿੰਨੇ ਘੰਟੇ ਕੁ ਦੀ ਹੈਗੀ?
ਨਹੀਂ, 40 ਕੁ ਮਿੰਟ।
40 ਮਿੰਟਾਂ ਦੀ। ਉਹ ਜਦੋਂ ਕਿ ਮੈਂ ਬਿਮਾਰ ਸੀ ਉਦੋਂ ਦਾ ਸਾਰਾ ਜਿੱਦਾਂ ਨਾ ਸਾਡੇ ਨਾਲ, ਮਤਲਬ ਉਹਨਾਂ ਦੇ ਪਹਿਲਾਂ ਵੀ ਇੰਟਰਵਿਊ ਲਈ ਸੀ, ਫਿਰ ਉਹ ਖੂਹ ਤੇ ਜਾ ਕੇ ਕਿੱਦਾਂ ਕਿੱਦਾਂ ਹੋਈ ਸਾਰੀ, ਉਹ 'ਚ ਕਾਫੀ ਜਿੱਦਾਂ ਇਮੋਸ਼ਨਲ ਜਿਹਾ ਵੀ ਕੰਮ ਹੋ ਜਾਂਦਾ। ਤੇ ਮੈਂ ਹੁਣ ਉਦਣ ਦੀ ਕੱਲ੍ਹ ਦੀ ਵੀਡੀਓ ਵੀ ਨਹੀਂ ਕੋਈ ਪਾਈ ਮੁੜ ਕੇ।
ਉਹ ਤਾਂ ਹੀ ਨਹੀਂ ਵੀਡੀਓ ਪਾਈ ਵੀ ਕਹਿਣਾ ਇੱਕ ਪਾਸੇ ਦੂਜੀ ਸਟੋਰੀ ਸੁਣਾਉਣ ਡੇ, ਇੱਕ ਤਾਂ ਪਾਸੇ ਨੱਚਣ ਟੱਪਣ ਵਾਲੀਆਂ ਵੀਡੀਓ ਪਾਉਣ ਡੇ ਆ। ਇਸ ਕਰਕੇ ਆਪਾਂ, ਮੈਂ ਕਿਹਾ ਹੁਣ ਆਹ ਦੋ ਕੁ ਦਿਨ ਜਰਾ ਚੱਲ, ਫੇਰ ਹੀ ਕੋਈ ਨਾ ਕੋਈ ਵੀਡੀਓ ਪਾਉਂਦੇ ਆ, ਕਿਉਂਕਿ ਉਹ ਜੋ ਸਾਡੀ ਪਹਿਲਾਂ ਵਾਲੀ ਸਟੋਰੀ ਸੀਗੀ ਸਾਰੀ ਸੁਣਾਉਣੀ, ਕਈ ਵੇਲੇ ਤੁਹਾਨੂੰ ਪਤਾ ਚੇਤੇ ਆਉਂਦੀ ਗੱਲਬਾਤ, ਮਨ ਖਰਾਬ ਹੋ ਹੀ ਜਾਂਦਾ। ਤੇ ਚਲੋ ਹੁਣ ਰੋਟੀ ਪਾਣੀ ਅਸੀਂ ਥੋੜ੍ਹਾ ਚਿਰ ਖਾ ਲਈਏ, ਤੁਸੀਂ ਵੀ ਖਾਓ ਰੋਟੀ ਪਾਣੀ, ਫਿਰ ਕਰਦੇ ਆਂ ਗੱਲਾਂ ਬਾਤਾਂ, ਦੇਖਦੇ ਆਂ ਦਿਓਲ ਸਾਹਿਬ ਕੀ ਬਣਾਇਆ ਦਿਓਲ ਸਾਹਿਬ ਨੇ। ਰੋਟੀ ਤਾਂ ਬਣ ਗਈ ਆ। ਆਹ ਸਾਨੂੰ ਅੱਜ ਸਿਰਿਆ ਇੱਥੇ ਸਾਡੇ ਲਾਗੇ ਵੇ ਕੀ ਸੀਗਾ, ਸਾਡੇ ਲਾਗੇ ਸੀਗਾ ਅੱਜ ਮਾਈਆਂ ਲੱਗਾ, ਕੱਲ੍ਹ ਨੂੰ ਭੋਗ ਆ ਤੇ ਦਿਓਲ ਚੱਕ ਪਿੰਡ ਤੇ ਦਿਓਲ ਸਾਹਿਬ ਉੱਥੋਂ ਦਾਲ ਲੈ ਆਈ। ਇੱਦੋਂ ਦਿਓਲ ਸਾਹਿਬ ਏਦਾਂ ਹੈਗੀ ਆ ਵੀ, ਪਰ ਉਹ ਤਾਂ
ਲੈ ਕੇ ਨਹੀਂ ਆਈ, ਆਪ ਦੇ ਕੇ ਗਏ।
ਆਪ ਦੇ ਕੇ ਗਏ ਜਿੱਦਾਂ ਇੱਦੋਂ ਚਲੋ ਲਾ ਲਓ ਵੀ ਘਰ ਬਣਾਉਣੀ ਪੈਣੀ ਸੀ ਵੀ ਹੁਣ ਸਾਡਾ ਅੱਜ ਦਾ ਡੰਗ ਸਰ ਗਿਆ ਆ ਨਾ। ਅਸੀਂ ਜਿੱਥੋਂ ਕਿਤੋਂ ਮਾੜਾ ਮੋਟਾ ਬੁੱਤਾ ਲਾ ਲਈਦਾ, ਜਿੱਦਾਂ ਕੋਈ ਦਿਨ ਸੌਤ ਹੋਵੇ, ਕੋਈ ਨਾ ਕੋਈ ਆਇਆ ਰਹਿੰਦਾ, ਦਾਲ ਸਬਜ਼ੀ ਏਦਾਂ ਚੱਲ ਸਰ ਜਾਂਦਾ ਹਨਾ।
ਤੇ ਕਰੇਲੇ।
ਤੇ ਅੱਜ ਦਿਓਲ ਸਾਹਿਬ ਨੂੰ ਤੇ ਬਰਮਾਲੀਪੁਰ ਕਰੇਲੇ ਵੀ ਭੇਜੇ ਸੀਗੇ ਬਣਾਉਣੇ ਵੀ ਅੱਧੇ ਤੁਸੀਂ ਰੱਖ ਲਿਓ ਤੇ ਅੱਧੇ ਸਾਨੂੰ ਦੇ ਜਿਓ। ਉਹ ਅਜੇ ਮੈਂ ਕਿਹਾ ਸਵੇਰੇ ਹੁਣ ਆ ਜੂਗੇ। ਉਹ ਦਿਓਲ ਸਾਹਿਬ, ਧੂੰਆਂ ਬੜਾ ਨਿਕਲਦਾ ਤਵੇ 'ਚ।
ਉਹ ਪਰੌਂਠਾ ਪੱਕਦਾ ਨਾ ਤੁਹਾਡੇ ਲਈ।
ਇਹ ਉਦਾਂ ਹੀ ਇੰਨਾ ਕਾਲਾ ਹੋਇਆ ਕਿ ਧੋਣ ਦੁੱਖੋਂ?
ਲੈ, ਐਵੇਂ ਕਾਲੇ ਹੁੰਦੇ ਤਾਂ ਫਿਰ ਚਿੱਟੇ ਰੰਗ ਦੇ ਹੁੰਦੇ।
ਉਹ ਸਾਡਾ ਇੱਕ ਹੋਰ ਬੈਠਾ ਪ੍ਰਧਾਨ, ਉਹ ਕੈਲੀ। ਹੈ ਕੋਈ ਗੱਲਬਾਤ? ਉਹਦੇ ਭਾਪੇ ਨੇ ਕਿੱਦਾਂ ਦਾਲ ਲਬੇੜੀ ਆ ਕੱਪੜਿਆਂ ਦੇ।
ਦਾਲ ਲਬੇੜੀ ਤੇ ਕੱਪੜੇ
ਕੱਪੜੇ ਲਬੇੜੇ ਆ, ਬੁਰਕੀਆਂ ਉੱਤੇ ਸੱਟ ਲੈਂਦਾ। ਕਿੱਦਾਂ ਖਲਾਰ ਖਲਾਰ ਰੋਟੀਆਂ ਸੱਟਦਾ ਤੂੰ?
ਰੱਜ ਕੇ ਏਦਾਂ ਹੀ ਹੁੰਦੀ ਆ।
ਹਾਂ, ਰੱਜ ਕੇ ਏਦਾਂ ਹੀ ਹੁੰਦੀ ਕਹਿੰਦਾ, ਬਾਕੀ ਉੱਪਰ ਦੀ ਸੱਟ ਦੇਣੀ ਆ। ਲਓ ਜੀ, ਹੁਣ ਰੋਟੀ ਪਾਣੀ ਅਸੀਂ ਲਿਆ ਖਾ। ਤੇ ਦੋਸਤਾ, ਦਾਲ ਸਬਜ਼ੀ ਵਧੀਆ ਹੀ ਹੈ ਨਾ?
ਤੁਸੀਂ ਖਾਣੀ ਸੀਗੀ, ਤੁਸੀਂ ਦੱਸੋ ਕਿੱਦਾਂ ਦੀ ਸੀ?
ਲੈ, ਤੂੰ ਨਹੀਂ ਖਾਧੀ?
ਮੈਂ ਵੀ ਖਾਧੀ।
ਸਵਾਦ ਨਹੀਂ ਲੱਗੀ?
ਸਵਾਦ ਸੀ।
ਹਾਂ, ਜਦੋਂ ਗੱਲ ਤਾਂ ਆਇਆ ਨਾ ਵਿੱਚੋਂ ਫ੍ਰੀ ਦੀ।
ਫ੍ਰੀ ਦੀ ਮਾਰਦੀ। ਫ੍ਰੀ ਦੀ ਸਬਜ਼ੀ ਵੀ ਕਦੇ ਮਾਰਦੀ ਹੁੰਦੀ, ਨਾਲੇ ਬੁੜੀਆਂ ਜਿਹੜੀਆਂ ਹੁੰਦੀਆਂ।
ਚਲੋ ਉਹਦਾ ਮੀਂਹ ਘੱਟ ਪਿਆ, ਇੱਕ ਉਹ ਵੀ ਦੋਸਤਾ ਬਚਾਅ ਹੋ ਗਿਆ, ਨਹੀਂ ਕਣਕਾਂ ਦੇ ਵਿੱਚ ਹੈ ਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਮੀਂਹ ਕਣੀ ਦਾ। ਅੱਗੇ ਸਾਡਾ ਵੀ ਦਿਲ, ਕਣਕ ਤਾਂ ਹੁਣ ਵੀ ਬੀਜੀ ਆ, ਪਰ ਅੱਗੇ ਪਸ਼ੂਆਂ ਦਾ ਕੰਮ ਸੀਗਾ, ਭੱਜ ਨੱਠ ਏਦਾਂ ਡਰ ਜਿਹਾ।
ਨਹੀਂ ਤਾਂ ਹਨਾ, ਤੂੜੀ ਬਣਾਉਣ ਦੀ ਟੈਨਸ਼ਨ ਹੀ ਬੜੀ ਰਹਿੰਦੀ।
ਉਹ ਹੀ ਕਦੀ ਕਿਸੇ ਮਗਰ ਜਾਣਾ, ਇੱਕ ਸਾਡੇ ਹੈ 25-30 ਕਿੱਲੇ ਆ।
ਕਾਹਦੇ?
ਕੱਲੇ ਪਸ਼ੂਆਂ ਵਾਲੇ ਜਿਹੜੇ ਹੁੰਦੇ ਆ, ਬੰਨ੍ਹਣ ਵਾਲੇ। ਕਹਿੰਦੇ ਤੇ ਕਿੱਲੇ 1.5 ਕਿੱਲੇ ਨੂੰ ਤੇ ਛੇਤੀ ਕੋਈ
ਕਿੱਲੇ ਬਹੁਤ ਆ, ਪਰ ਪਸ਼ੂਆਂ ਵਾਲੇ ਆ।
ਆਹੋ।
ਬੰਨ੍ਹਣ ਵਾਲੇ।
ਤੁਹਾਨੂੰ ਪਤਾ ਮੈਂ ਇੱਕ ਗੱਲ ਹੋਰ ਦੇਖੀ, ਮਾਤੜ ਬੰਦੇ ਤੇ ਛੇਤੀ ਮਸ਼ੀਨ ਵਾਲਾ ਵੀ ਨਹੀਂ ਕੋਈ ਆਉਂਦਾ।
ਸਹੀ ਗੱਲ ਹੈ।
ਵਿਚਾਰੇ ਤਰਲੇ ਕਰ ਕਰ ਇੱਧਰੋਂ ਲਿਆਉਣੀ। ਹੁਣ ਸਾਡੀ ਕਣਕ ਪੱਕੀ ਆ, ਤੇ ਹੁਣ ਅਸੀਂ ਇਹ ਦੇਖਦੇ ਕੋਈ ਲਾਗੇ ਮਸ਼ੀਨ ਵਾਲਾ ਆਊਗਾ ਤੇ ਨਾਲ ਦੋ ਫੇਰੇ ਇੱਧਰ ਵੀ ਲਾ ਦੂਗਾ।
5-6 ਕਨਾਲਾਂ ਮਹੀਂ ਬੀਜੀ ਆ ਨਾ, ਸਿਖਾਣ ਜੋਗੀ ਹੁੰਦੀ ਆ। ਤੁਹਾਨੂੰ ਪਤਾ ਵੀ ਉੱਥੇ ਕਿਹੜੀਆਂ ਜ਼ਮੀਨਾਂ ਜਾਇਦਾਦਾਂ ਹੈਗੀਆਂ, ਜਿਨ੍ਹਾਂ ਦੀਆਂ ਹੈਗੀਆਂ ਉਹਨਾਂ ਦੀਆਂ ਹੈਗੀਆਂ, ਉਹਨਾਂ ਦੀਆਂ ਧੁਰੋਂ ਹੀ ਤੁਰੀਆਂ ਆਉਂਦੀਆਂ। ਅੱਜ ਕੱਲ੍ਹ ਤੁਹਾਨੂੰ ਪਤਾ ਕਮਾਈ ਕਰਕੇ ਤਾਂ ਬਹੁਤ ਔਖੀਆਂ ਬਣਦੀਆਂ, ਮਰਲਾ ਥਾਂ ਨਹੀਂ ਲਿਆ ਹੁੰਦਾ ਜਿੰਨੀ ਮਹਿੰਗਾਈ ਹੋਈ ਆ। ਤਾਂਹੀਓ ਲੋਕੀ ਬਾਹਰ ਤੁਰੇ ਜਾਂਦੇ। ਗੱਲ ਕੀ ਆ ਵੀ ਇੱਧਰ ਕੰਮ ਦੁੱਗਣਾ ਪੈਂਦਾ ਤੇ ਪੈਸਾ ਨੀਗਾ। ਬਾਹਰ ਆਪਾਂ ਜੇ ਮਿਹਨਤ ਠੋਕ ਕੇ ਕਰਦੇ ਹਾਂ ਤਾਂ ਬਣ ਜਾਂਦਾ ਕੁਛ। ਇਸ ਕਰਕੇ ਆਪਣੇ ਲੋਕੀ ਸਾਰੇ ਬਾਹਰ ਭੱਜੀ ਜਾਂਦੇ। ਜੇ ਉਨਾ ਕੰਮ ਮਤਲਬ ਇੱਧਰ ਹੀ ਹੋਵੇ ਤਾਂ ਲੋੜ ਹੀ ਨਹੀਂ ਫੇਰ ਬਾਹਰ ਜਾਣ ਦੀ।
ਹੁਣ ਤਾਂ ਬੈਂਕਾਂ ਵੀ ਵਿਹਲੀਆਂ ਹੋ ਗਈਆਂ ਆ। ਹੁਣ ਤਾਂ ਜਿਹੜੇ ਲੋਕਾਂ ਨੇ ਪੈਸੇ ਵਿਚਾਰਿਆਂ ਜਮ੍ਹਾਂ ਕੀਤੇ ਸੀ ਜੋੜ ਜੋੜ ਕੇ 30-30, 40-40, ਸਾਰੇ ਆਪਣੇ ਨਿਆਣਿਆਂ ਦੀਆਂ ਫੀਸਾਂ ਭਰ ਕੇ ਵਿਹਲੀਆਂ ਕਰ ਦਿੱਤੀਆਂ।
ਇੱਕ ਦਿਨ ਉਹ ਵੀ ਸਟੋਰੀ ਸੁਣਾਈ ਜਿੱਦਣ ਉਹ ਵਿਆਹ ਦੇ ਤੁਸੀਂ ਪੈਸੇ ਲੈਣ ਗਏ ਸੀ।
ਆਹੋ, ਅਸੀਂ ਇੱਕ ਬੈਂਕ ਦੇ ਵਿੱਚ ਗਏ, ਨਾਂ ਨਹੀਂ ਲੈਣਾ। ਬੈਂਕ 'ਚ ਗਏ ਤਾਂ ਉੱਥੇ ਬੈਂਕ ਦੇ ਵਿੱਚ ਪੈਸੇ ਹੀ ਹੈ ਨਹੀਂ। ਅਖੇ ਪਿੱਛੋਂ ਕੈਸ਼ ਆਉਣਾ। ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਜਿਹੜੇ ਉੱਥੇ ਕੰਮ ਕਰਦੇ ਆ। ਗੱਲ ਤਾਂ ਜਦ ਪੈਸੇ ਹੀ ਹੈ ਨਹੀਂ, ਕੀ ਕਰਨ? ਅਸੀਂ ਕਿਹਾ ਅਸੀਂ ਤਾਂ ਮੁੰਡੇ ਵਾਲੇ ਉੱਧਰ ਖੜੇ ਆ ਪੈਸੇ ਲੈਣ ਵੀ ਸ਼ਾਪਿੰਗ ਕਰਨ ਨੂੰ, ਕੁੜੀ ਵਾਲੇ ਨੇ ਤੇ ਇੱਧਰੋਂ ਜਾਣਾ ਸੀਗਾ। ਤੇ ਜਦੋਂ ਉਹਦੇ ਬੈਂਕ 'ਚ ਕੋਈ ਪੈਸਾ ਧੇਲਾ ਨਾ ਆਇਆ, ਮਿੰਨਤਾਂ ਤਰਲੇ ਕਰ ਕੁਰ ਕੇ ਮੈਨੇਜਰ ਨੂੰ ਕਿਹਾ ਵੀ ਭਾਜੀ ਵੀ ਸਾਨੂੰ ਤਾਂ ਪੈਸੇ ਜ਼ਰੂਰੀ ਚਾਹੀਦੇ, ਉੱਧਰ ਮੁੰਡੇ ਵਾਲੇ ਖੜੇ, ਬੇਇੱਜ਼ਤੀ ਵਾਲਾ ਕੰਮ ਆ।
50,000 ਰੁਪਈਆ ਸੀ ਕਿ ਲੱਖ ਰੁਪਈਆ ਲੈਣਾ?
ਲੱਖ ਰੁਪਈਆ ਲੈਣਾ। 50 ਕਿਸੇ ਨੂੰ ਕਿਹਾ, ਕਿਸੇ ਦੇ ਮਤਲਬ ਉਹਨਾਂ ਨੇ ਜਿਹੜੇ ਮੰਮੀ ਡੈਡੀ ਸੀਗੇ, ਮੰਮੀ ਦੇ ਅਕਾਊਂਟ 'ਚੋਂ ਕਢਾਇਆ ਤੇ ਡੈਡੀ ਦੇ 50 ਕਢਾਇਆ, ਤੇ ਪਰ ਬੈਂਕ ਦੇ ਵਿੱਚੋਂ ਕੁਛ ਨਹੀਂ ਸੀ ਤੇ ਉਹਨਾਂ ਨੇ ਕਿਸੇ ਦੁਕਾਨ ਤੋਂ ਫੜ ਕੇ ਲੱਖ ਰੁਪਈਆ।
ਮੈਨੇਜਰ ਨੇ ਬੈਂਕ ਚੋਂ ਫੜ ਕੇ, ਨਾਲੇ ਬੈਂਕ ਵੀ ਸਰਕਾਰੀ ਆ, ਕੋਈ ਏਦਾਂ ਨਹੀਂ ਗੇ।
ਨਾਮ ਨਹੀਂ ਅਸੀਂ ਲੈਣਾ ਬੈਂਕ ਦਾ।
ਆਹੋ, ਉਦਾਂ ਤਾਂ ਨਾਰਮਲ ਜਿਹੀ ਗੱਲ ਕਰਦੇ ਵੀ ਪੈਸਾ ਹੈ ਹੀ ਨਹੀਂ, ਪੈਸੇ ਲੋਕੀ ਬਾਹਰ ਚਲ ਗਏ ਜਾਂ ਜਿਨ੍ਹਾਂ ਦੇ ਘਰਾਂ 'ਚ ਦੋ ਨੰਬਰ ਦੇ ਪਏ ਆ, ਉਹ ਉਦਾਂ ਹੀ ਡਿੱਗੇ ਪਏ, ਉਹਨਾਂ ਨੂੰ ਪਤਾ ਹੀ ਨਹੀਂ ਸਾਡੇ ਹੈ ਕਿੱਥੇ ਆ। ਮੁੱਕਦੀ ਗੱਲ ਇਹ ਆ ਵੀ ਸਿਸਟਮ, ਪੈਸੇ ਦੀ ਕਦਰ ਵੱਧ ਗਈ, ਬੰਦੇ ਦੀ ਕਦਰ ਘਟ ਗਈ। ਇਸ ਲਈ ਪੈਸੇ ਕਮਾਓ, ਜਿੰਨੇ ਮਰਜ਼ੀ ਰਿਸ਼ਤੇਦਾਰ ਬਣਾ ਲਓ, ਜੋ ਮਰਜ਼ੀ ਕਰ ਲਓ, ਯਾਰ ਬੇਲੀ ਤੁਹਾਡੇ ਕੋਲ ਉੱਡੇ ਹੀ ਆਉਣੇ। ਤੇ ਜਦੋਂ ਤੁਹਾਡੇ ਕੋਲ ਕੁਛ ਨਹੀਂ ਹੋਇਆ, ਅਗਲੇ ਨੇ ਕਹਿਣਾ ਐਂ ਦੀ ਲੰਘੀ ਆ, ਮੂਹਰੇ ਸੰਘਾ ਸਾਹਿਬ ਖੜੇ ਆ, ਉਹ ਕਿਤੇ ਹੋਰ ਹੀ ਨਾ ਕੋਈ ਵਿਗਾੜ ਪਾ ਦੇਣ, ਕਿ ਨਹੀਂ? ਇਹ ਵੀ ਸਿਸਟਮ ਹੋ ਜਾਂਦਾ ਆ। ਇਸ ਲਈ ਮਿਹਨਤ ਮੁਹਨਤ ਕਰਕੇ ਬੰਦੇ ਕੋਲ ਚਾਰ ਪੈਸੇ ਹੋਵੇ, ਫੇਰ ਹੀ ਅੱਜ ਕੱਲ੍ਹ ਕਦਰ ਆ। ਕਈ ਵੇਲੇ ਆਪਾਂ ਪਹਿਲੀ ਉਮਰ ਦੇ ਵਿੱਚ ਉਦਾਂ ਹੀ ਅੱਛਾ ਉਡਾਉਂਦੇ ਰਹਿੰਦੇ, ਮੁੜ ਕੇ ਪੱਲੇ ਨਹੀਂ ਆ, ਫਿਰ ਦਿਹਾੜੀਆਂ ਕਰਨੀਆਂ ਪੈਂਦੀਆਂ, ਫਿਰ ਸਰਦਾ ਵੀ ਨਹੀਂ। ਇਸ ਲਈ ਪਹਿਲਾਂ ਆਪਣੇ ਚਾਹੀਦਾ ਪੜ੍ਹ ਲਿਖ ਕੇ ਵਧੀਆ ਕੋਈ ਟੀਚਾ। ਆਪਣੇ ਪੰਜਾਬੀ ਲੋਕੀ ਪਤਾ ਟੀਚਾ ਨਹੀਂ ਮਿੱਥਦੇ। ਹੁਣ ਤੁਸੀਂ ਦੇਖ ਲਓ, ਮੈਂ ਇਹ ਨਹੀਂ ਕਹਿੰਦਾ, ਹੋਰ ਕਾਸਟਾਂ ਲਾ ਲਓ, ਕੋਈ ਆਪਣੇ ਇਹ ਪੰਡਤ ਭਰਾ ਲਾ ਲਓ ਜਾਂ ਹੋਰ, ਉਹਨਾਂ ਨੇ ਨਿਆਣਿਆਂ ਨੇ ਪਹਿਲਾਂ ਇਹਦਾ ਸਿਸਟਮ ਲੜੀ ਬਣਾਈ ਹੁੰਦੀ ਆ ਬਈ ਜਿੱਦਾਂ ਮਤਲਬ ਲਾ ਲਓ ਵੀ ਅਸੀਂ ਆਹ ਕੋਰਸ ਕਰਨਾ, ਇੰਨੀ ਪੜ੍ਹਾਈ ਕਰਨੀ, ਆਹ ਕੋਰਸ ਕਰਨਾ, ਡਿਪਲੋਮਾ ਕਰਨਾ, ਫਿਰ ਆਹ ਨੌਕਰੀ ਕਰਨੀ। ਸਾਡਾ ਹੁੰਦਾ ਸਿਸਟਮ ਹੋਰ। ਹੁਣ ਜਿੱਦਾਂ ਮੈਂ ਦੁਕਾਨ ਪਾ ਲਈ, ਪਹਿਲਾਂ ਉਹਨਾਂ ਨੇ ਹੁੰਦੀ ਕੱਪੜਾ ਲੀੜੇ ਦਾ ਲੋਕਾਂ ਨੇ ਸਿੱਖਣਾ, ਫੇਰ ਦੁਕਾਨ ਪਾਉਣੀ। ਅਸੀਂ ਪਹਿਲਾਂ ਦੁਕਾਨ ਪਾ ਲਈ, ਹੁਣ ਬਾਅਦ ਚ ਸਿੱਖਣਾ, ਹਨਾ। ਮਤਲਬ ਸਿਸਟਮ ਇਹ ਹੀ ਆ, ਪੜ੍ਹਾਈ ਸਾਨੂੰ ਆਪਾਂ ਨੂੰ ਸਿੱਧਾ ਹੀ ਪਹਿਲੀ ਪੰਜਵੀਂ ਸੱਤਵੀਂ 'ਚ ਆਪਣੇ ਦਿਮਾਗ 'ਚ ਗੱਲ ਕਰਦੇ, ਬਾਹਰ ਜਾਣਾ, ਬਾਹਰ, ਭਾਵੇਂ ਕੋਈ ਦੂਰ ਦੁਰਾਡੇ ਦਾ ਰਿਸ਼ਤੇਦਾਰ ਬਣਾ ਗਿਆ ਹੋਵੇ।
ਬਸ ਮੁੰਡੇ ਨੂੰ ਬਾਹਰ ਭੇਜ ਦੇਣਾ, ਕੁੜੀ ਨੂੰ ਬਾਹਰ ਭੇਜ ਦੇਣਾ, ਮੁੰਡੇ ਨੂੰ ਬਾਹਰ ਭੇਜ।
ਕੋਈ ਆਸ ਵੀ ਨਾ ਹੋਵੇ ਵੀ ਸਾਡੇ ਕੋਲ ਪੈਸਾ ਹੈਗਾ ਆ ਜਾਂ ਇਹ ਕਿੱਦਾਂ ਜਾਊਗਾ, ਇੱਕ ਉਹਦੇ ਦਿਮਾਗ 'ਚ ਬਣਾ ਦੇਣਾ ਬਾਹਰ ਉਹਨੇ। ਜਦੋਂ ਆਪਾਂ ਬਾਹਰ ਜਾਣਾ, ਕੋਈ ਨਹੀਂ ਨੌਕਰੀ ਕਰਨੀ ਨਹੀਂ, ਆਪਾਂ 10 ਪੜ੍ਹ ਕੇ ਬਾਹਰ ਜਾਣਾ, BA ਕਰਕੇ ਬਾਹਰ ਜਾਣਾ, ਤਾਂ ਮੁੜ ਕੇ ਮੇਰੇ ਵਾਂਗੂ ਇੱਥੇ ਪੱਠੇ ਪੈਣੇ। ਸਿਸਟਮ ਇਹ ਆ ਵੀ ਪਹਿਲਾਂ ਆਪਣਾ, ਮੈਂ ਕਹਿੰਦਾ ਜਿਹੜੇ ਬੰਦਿਆਂ ਦਾ ਇੱਥੇ ਹੀ ਕੰਮ ਸੈੱਟ ਕਰ ਲੈਣਾ, ਉਹ ਬਾਹਰ ਨਾਲ ਇੱਕ ਤਾਂ ਆਪਣੇ ਟੱਬਰ 'ਚ ਰਹਿ ਜਾਂਦੇ ਆ, ਇੱਕ ਜਿਹੜਾ ਆਪਣਾ ਇੱਥੋਂ ਮਤਲਬ ਲੋਕੀ ਪੰਜਾਬੀ ਮੁੱਕੀ ਜਾਂਦੇ, ਬਾਹਰ ਜਾਈ ਜਾਂਦੇ, ਲੋਕੀ ਘਟੀ ਜਾਂਦੇ।
ਪਤਾ ਕੀ ਗੱਲ ਆ, ਇੱਕ ਗੱਲ ਨੋਟ ਕਰੇ ਬੰਦਾ, ਉੱਥੇ ਜਾ ਕੇ, ਬਾਹਰ ਜਾ ਕੇ ਕਈਆਂ ਨੂੰ ਬਹੁਤ ਸੋਹਣੀ ਨੌਕਰੀ ਮਿਲਦੀ, ਬਹੁਤ ਵਧੀਆ ਕਮਾਈ ਕਰਦੇ ਆ। ਉੱਥੇ ਜਾ ਕੇ ਮਤਲਬ ਜਿਹੜਾ ਕੰਮ ਉਹਨਾਂ ਨੇ ਇੱਧਰ ਕਦੇ ਦੇਖ ਚਾਖਿਆ ਵੀ ਨਹੀਂ, ਉਹ ਵੀ ਕਰਦੇ ਆ। ਤੇ ਜੇ ਉਹੀ ਕੰਮ ਉਹ ਇੱਧਰ ਰਹਿ ਕੇ ਕਰਨ ਤੇ ਚਾਰ ਪੈਸੇ ਕਮਾਉਣਗੇ।
ਉਹ ਇੱਧਰ ਪੈਸੇ ਨਹੀਂ ਮਿਲਦੇ ਦਿਓ ਸਾਹਿਬ।
ਪੈਸੇ ਨਹੀਂ ਮਿਲਦੇ, ਪਰ ਮਿਹਨਤ ਤਾਂ ਕਰਦੇ ਹੀ ਆ। ਹੁਣ ਕਈ ਇੱਥੇ ਮਿਹਨਤ ਕਰਦੇ ਹੀ ਆ।
ਹੁਣ ਇੱਥੇ ਸਾਰੀ ਦਿਨ ਹੱਡ ਧਰਾਉਣੇ, 500 ਸ਼ਾਮ ਨੂੰ ਮਿਲਣਾ, ਉਹ ਵੀ ਅਗਲੇ ਨੇ ਕਹਿਣਾ ਹਜੇ 10 ਦਿਨ ਅਟਕ ਕੇ ਦਊਂਗਾ, ਤੇ ਦਿਲ ਹੀ ਨਹੀਂ ਕਰਦਾ ਕੰਮ ਕਰਨ ਨੂੰ।
ਇਹ ਵੀ ਕਹਿ ਨਹੀਂ ਹੁੰਦਾ ਕੋਈ, ਮਿਹਨਤ ਨਹੀਂ ਦਿੰਦੇ ਕੋਈ।
ਪਹਿਲੀ ਗੱਲ ਇੱਕ ਅਸੂਲ ਬਣਾਓ, ਮਿਹਨਤ ਜਦੋਂ ਕੋਈ ਕਰਦਾ ਨਾਲ ਹੀ ਉਹਨੂੰ ਦੇ ਦਿਓ।
ਹੂੰ।
ਉਹ ਇੱਕ ਤਾਂ ਤੁਹਾਡੇ ਟੱਪ ਕੇ ਆਊਗਾ ਵੀ ਲੈ ਵੀ ਇੱਕ ਉਹਨੂੰ ਖੁਸ਼ੀ ਹੋਊਗੀ, ਕਰਨਾ ਉਹਨੇ ਆਪਣਾ ਕੰਮ ਹੁੰਦਾ, ਮਿਹਨਤ ਆਪਣੀ, ਪਰ ਜਦੋਂ ਆਪਾਂ ਉਹਨੂੰ ਟਾਈਮ ਨਾਲ ਦਿੰਨੇ ਆ ਨਾ, ਤਾਂ ਉਹ ਬੰਦੇ ਦਾ ਦੁੱਗਣੀ ਖੁਸ਼ੀ ਹੋ ਜਾਂਦੀ, ਥਕਾਵਟ ਦੂਰ ਹੋ ਜਾਂਦੀ। ਮਗਰ ਨਾ ਫੇਰ ਉਹ ਕਦੀ ਵੀ ਕਿਸੇ ਨੂੰ ਕੰਮ ਕਰਕੇ ਵੀ ਕੱਲ੍ਹ ਦਿੰਨੇ, ਅੱਜ ਦਿੰਨੇ, ਫੇਰ ਦਿੰਨੇ, ਹਨਾ।
ਸਹੀ ਗੱਲ। ਹੂੰ।
ਤੇ ਇੱਕ ਦੂਜੀ ਗੱਲ, ਹੁਣ ਆਪਾਂ ਕਹਿ ਦਿੰਨੇ ਯਾਰ ਉਹ ਬਿਹਾਰ ਚੋਂ ਆ ਕੇ ਇੱਥੇ ਐਂ ਕਰਨ ਡਏ ਆ, ਪਹਿਲਾਂ ਇਹ ਦੇਖੋ ਵੀ ਉਹਨਾਂ ਤੋਂ ਬਿਨਾਂ ਹੁਣ ਆਪਾਂ ਕਰ ਵੀ ਕੀ ਸਕਦੇ ਆ। ਖੇਤੀ 'ਚ ਉਹ ਸਾਰੇ, ਟਰੈਕਟਰਾਂ ਤੇ ਉਹ ਚੜੇ ਸਾਰੇ, ਟੈਲਾਂ ਉਹ ਲਾਉਣ ਡੇ, ਕੋਠੀਆਂ ਉਹ ਬਣਾਉਣ ਡੇ ਆ।
ਠੇਕੇਦਾਰ ਬਣੇ,
ਜੇ ਉਹ ਇੱਕਦਮ ਨਾ ਭਰ ਕੇ ਗੱਡੀਆਂ ਚੱਲ ਗਏ ਤੇ ਇੱਥੇ ਉੱਲੂਆਂ ਵਾਂਗੂ ਆਪਾਂ ਮੂੰਹ ਚੱਕਣਾ।
ਘਰ ਵੀ ਨਹੀਂ ਬਣਾਉਣਾ ਕਿਸੇ ਨੇ।
ਸਹੀ ਗੱਲ ਆ, ਆਪਣੇ ਬੰਦੇ ਕੰਮ ਕਰਕੇ ਕਿੰਨੇ ਕੁ ਜੱਟਾਂ ਦੇ ਮੁੰਡੇ ਮਿਸਤਰੀ ਆ, ਕਿੰਨੇ ਕੁ ਹਨਾ।
ਸਹੀ
ਨਹੀਂ, ਉਹ ਗੱਲ ਪਤਾ ਕੀ ਗੱਲ ਆ ਵੀ ਆਪਣੇ ਲੋਕੀ ਛੋਟੇ ਕੰਮ ਨੂੰ ਹੁਣ ਕੰਮ ਨਹੀਂ ਹੋਣਾ। ਆਪਾਂ ਅੰਮ੍ਰਿਤਸਰ ਨੂੰ ਜਾਈਦਾ, ਉਹ ਵੀਰ ਨੇ ਇੱਕ ਨੇ ਸ਼ਰਦਾਈ ਦਾ ਲਾਇਆ ਹਨਾ, ਮਤਲਬ ਬਹੁਤ ਵਧੀਆ। ਹੁਣ ਆਪਾਂ ਜੂਸ, ਕੋਕ, ਲਟਰਮ ਪਟਰਮ ਹੋਰ ਵੀ ਪੀਂਦੇ ਹੀ ਆ ਚੀਜ਼ਾਂ, ਉਹ ਕਿੰਨੇ ਵਧੀਆ ਕੰਮ ਆ ਜੀ। ਆਪਾਂ ਮਤਲਬ ਬਿਨਾਂ ਭੰਗ ਤੋਂ, ਇੱਕ ਤਾਂ ਹੁੰਦਾ ਭੰਗ ਵਾਲਾ ਸਿਸਟਮ, ਉਹ ਤਾਂ ਫਿਰ ਨਸ਼ੇ 'ਚ ਹੀ ਆ ਜਾਂਦਾ। ਜਿੱਦਾਂ ਮਤਲਬ ਲਾ ਲਓ ਵੀ ਕਿਸੇ ਨੂੰ ਪਚਦੀ ਆ, ਚਲੋ ਵਧੀਆ ਵੀ ਹੋਊਗੀ ਦਿਮਾਗ ਲਈ, ਪਰ ਜਿਹਨੂੰ ਪਚਦੀ ਆ ਸਿਸਟਮ ਹਨਾ। ਪਰ ਜਿਹੜੇ ਬਿਨਾਂ ਉਸ 'ਚ ਬੂਟੀ ਤੋਂ ਉੱਦਾਂ ਪੀਣੀ, ਜਿੱਦਾਂ ਜੋ 'ਚ ਬਦਾਮ, ਲਟਰਮ ਪਟਰਮ, ਉਹ ਵਧੀਆ ਚੀਜ਼ਾਂ, ਉਹ ਖੁੱਲਦੀਆਂ। ਹੁਣ ਕਈ ਵੀਰ ਪਾਉਂਦੇ ਆ ਬੜਾ ਉੱਥੇ ਰਚ, ਸੰਗਤ ਆਉਂਦੀ ਆ, ਪੀ ਕੇ ਜਾਂਦੀ, ਰਚ ਪਿਆ ਹੁੰਦਾ, ਅਗਲਾ ਕਮਾਈ ਵੀ ਕਰਦਾ ਤੇ ਨਾਲੇ ਪੀਣ ਵਾਲੇ ਨੂੰ ਵੀ ਹੁੰਦਾ ਵੀ ਅਸੀਂ ਕੋਈ ਵਧੀਆ ਚੀਜ਼ ਪੀਤੀ ਆ।
ਵਧੀਆ, ਪੀਣੀ ਚਾਹੀਦੀ, ਠੰਡੀ ਹੁੰਦੀ ਆ। ਹੂੰ।
ਇਸ ਲਈ ਤੁਸੀਂ ਵੀ ਇਦਾਂ ਦਾ ਕੰਮ ਖੋਲੋ। ਮੇਰਾ ਤਾਂ ਆਪ ਇਰਾਦਾ ਆ ਵੀ ਉੱਥੇ ਸ਼ੋਪ ਦੇ ਬਾਹਰ ਇਦਾਂ ਲਾ ਦੇਣੀ ਆ ਤੇ ਦੇਖਦੇ ਆ ਸਿਸਟਮ ਜੇ ਬਣਿਆ ਕੋਈ ਹਨਾ।
ਸ਼ਰਦਾਈ ਦਾ ਬਣੇ ਕੋਈ ਬੰਦਾ ਲੱਭੇ ਹੈ ਨਾ ਘੋਟੇ ਘੁੱਟੇ ਲਾਉਣ ਨੂੰ ਇੱਧਰ।
ਉਹ ਵੀ ਇਦਾਂ ਵੀ ਉਹ ਇਦਾਂ ਨਾ ਵੀ ਉੱਥੇ ਵੀ ਅੱਧਾ ਪੌਣਾ ਘੰਟਾ ਲੱਗਦਾ, ਇਹ ਥੋੜ੍ਹਾ ਆ ਵੀ ਕੋਈ ਸਿਸਟਮ ਹਨਾ। ਪਹਿਲਾਂ ਆਪ ਭੰਗ ਵਾਲੀ ਪੀ ਲਵੇ, ਫੇਰ ਹੀ ਉਹ ਇਦਾਂ ਘੁੰਮੂਗਾ ਘੋਟਾ ਜਾਂ ਨਹੀਂ ਤਾਂ ਫੇਰ ਅੱਧਾ ਪੌਣਾ ਘੰਟਾ ਕਿਤੇ ਇੱਕ ਵਾਰੀ ਬਣਾ ਲੂ ਅਗਲਾ, ਦੋ ਵਾਰੀ।
ਵਾਹ, ਆਹੋ, ਆਹ ਵਧੀਆ ਸਕੀਮ ਹੈ ਨਾ।
ਜਾਂ ਇੱਕ ਵੀਰ ਨੇ ਇੱਕ ਮਸ਼ੀਨ 'ਚ ਵੀ ਦਿਓਲ ਸਾਹਿਬ ਇਦਾਂ ਫਿੱਟ ਕੀਤੀ, ਉਹ ਇਦਾਂ ਮਸ਼ੀਨ ਹੀ ਚੱਲੀ ਜਾਂਦੀ ਆ, ਗੱਭੇ ਘੋਟਣਾ, ਉਹ ਵਧੀਆ ਸਿਸਟਮ ਉਦਾਂ ਦਾ ਜੁਗਾੜ ਬਣਾਇਆ ਹੋਵੇ।
ਹਾਂ ਹਾਂ,
ਤੇ ਹੋਰ ਕਿਸੇ ਵੀ ਵੀਰ ਨੂੰ ਕੰਮ ਨਾ ਮਿਲਦਾ ਹੋਵੇ, ਕਿਤੇ ਨੌਕਰੀ ਨਾ ਮਿਲਦੀ ਹੋਵੇ, ਕਿਸੇ ਤਰ੍ਹਾਂ ਦਾ ਵੀ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਅਸੀਂ ਵੀ ਵਿਹਲੇ ਹੀ ਆਂ ਕਿਸਮ ਦੇ ਇਹਨਾਂ ਦਿਨਾਂ 'ਚ ਨਾ। ਤੇ ਸਾਡੇ ਨਾਲ ਪਾਰਟਨਰਸ਼ਿਪ ਕਰ ਲਵੇ, ਵਿਹਲੇ ਵਿਹਲੇ ਹੈ ਨਾ।
ਹਾਂ।
ਤੇ ਕੰਮ ਤੇ ਜ਼ਰੂਰ ਕਰੋ, ਪਰ ਇਦਾਂ ਆ ਵੀ ਆਪਣਾ ਕੋਈ ਸਿੱਖ ਲਓ ਯਾਰ। ਹੁਣ ਬਾਹਰ ਮੁੰਡੇ ਜਾਂਦੇ, ਮੈਨੂੰ ਕਈ ਕਹਿੰਦੇ ਆਹ ਸਿੱਖਣਾ, ਨਾਈ ਦਾ ਸਿੱਖਣਾ, ਮਤਲਬ ਵਾਲਾਂ ਦਾ ਸਿੱਖਣਾ, ਜਾਂ ਕੋਈ ਹੋਰ ਕੱਪੜੇ ਦਾ ਸਿੱਖਣਾ, ਜਾਂ ਕੋਈ ਵੀ ਸਿੱਖਾਂਗੇ ਤੇ ਜਾਂਦੇ ਹੀ ਲੱਗ ਜਾਂਗੇ।
ਸਹੀ ਗੱਲ।
ਸਾਵੇਂ ਹੁਨਰ ਨਹੀਂ ਹੁੰਦਾ।
ਬਾਹਰ ਵੀ ਜਾਂਦੇ ਆ ਨਾ, ਉਹਨਾਂ ਨੂੰ ਕੰਮ ਸਿੱਖ ਕੇ ਇੱਥੋਂ ਜਾਣਾ ਚਾਹੀਦਾ।
ਹਾਂ, ਫੇਰ ਨਹੀਂ, ਕੰਮ ਤਾਂ ਉਦਾਂ ਵੀ ਪੈਕਿੰਗ ਪੂਕਿੰਗ ਦਾ ਮਿਲਦਾ, ਪਰ ਜਿਹੜਾ ਸਿੱਖ ਕੇ ਘਰਾਂ 'ਚ ਕਰਨਾ, ਉਹਨਾਂ ਪੈਸੇ ਵਧੀਆ ਬਣ ਜਾਂਦੇ ਆ। ਹੁਣ ਵਲੌਗ ਹੋ ਗਿਆ ਲੰਮਾ, ਨੈਕਸਟ ਵਲੌਗ 'ਚ ਫੇਰ ਮਿਲਾਂਗੇ। ਵਲੌਗ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਨਾਲੇ ਇੱਕ ਅਸੀਂ ਗੱਲ ਥੋੜ੍ਹੀ ਜਿਹੀ 1 ਮਿੰਟ ਦੀ ਸਾਂਝੀ ਕਰਨੀ। ਜਿੱਦਣ ਆਪਾਂ ਕਪੂਰਥਲੇ ਗਏ ਸੀ, ਸਾਨੂੰ ਉੱਥੇ ਦੋ ਤਿੰਨ ਬਜ਼ੁਰਗ ਹੀ ਔਰਤਾਂ ਮਿਲੀਆਂ ਜਿਹੜੀਆਂ ਸਾਡੇ ਵਲੌਗ ਦੇਖਦੀਆਂ, ਘੱਟੋ ਘੱਟ 60-70 ਸਾਲ ਦੀ ਉਮਰ ਦੇ ਵਿੱਚ। ਇੰਨਾ ਜ਼ਿਆਦਾ ਮਤਲਬ ਇੱਕ ਰਮੀਦੀ ਤੋਂ ਸੀਗੇ, ਇੱਕ ਪਤਾ ਨਹੀਂ ਉਰੇ ਜਿੱਥੇ ਆਪਾਂ ਤੁਸੀਂ ਚੱਪਲਾਂ ਲੈਂਦੇ।
ਇੱਥੋਂ ਹੀ ਸੀਗੇ ਕਪੂਰਥਲੇ।
ਆਹੋ, ਕਪੂਰਥਲੇ। ਮਤਲਬ ਇਹ ਜਦੋਂ ਕਹਿੰਦੇ ਸੰਘਾ ਸਾਹਿਬ ਹੁਣ ਠੀਕ ਆ, ਮਤਲਬ ਸਾਨੂੰ ਲੱਗਦਾ ਵੀ ਹਾਂ ਵੀ ਸਹੀ ਇਦਾਂ ਦੀ ਚੀਜ਼ ਬਣਾਉਂਦੇ ਆ ਵੀ ਜਿਹੜਾ ਸਿਆਣਾ ਬਜ਼ੁਰਗ ਬੰਦਾ ਵੀ ਬਹਿ ਕੇ ਦੇਖ ਸਕਦਾ, ਵਧੀਆ ਲੱਗਦਾ। ਤੇ ਤੁਸੀਂ ਵੀ ਇਦਾਂ ਦੇ ਵਲੌਗ ਨੂੰ ਸਪੋਰਟ ਕਰਿਆ ਕਰੋ ਜਿਹੜੇ ਟੱਬਰ 'ਚ ਬਹਿ ਕੇ ਦੇਖ ਸਕੇ। ਸਾਡੇ ਨਹੀਂ, ਹੋਰ ਵੀ ਕਿਸੇ ਦੇ ਵੀ ਜਿਹੜੇ ਤੁਹਾਨੂੰ ਲੱਗਦਾ ਵੀ ਇਹ ਟੱਬਰ ਵਾਲੇ ਆ, ਕਿਉਂਕਿ ਜਿਉਂ-ਜਿਉਂ ਆਪਾਂ ਸਪੋਰਟ ਕਰਾਂਗੇ ਫੇਰ ਹੀ ਦੌਰ ਚੱਲਣਾ। ਜੇ ਹੁਣ ਇਹ ਜੋ ਹੁਣ ਆ ਜੋ ਇੱਕ ਚੀਜ਼ ਫੜਦੇ ਆ, ਹੁਣ ਆਹ ਇੱਕ ਤਿਤਲੀ ਵਾਲੀ ਆ, ਉਹ ਕੁੜੀ ਦੇ ਇੱਥੇ ਬਣਿਆ, ਉਹਦਾ ਵਿਆਹ ਹੋ ਗਿਆ, ਹੁਣ ਉਹਦਾ ਹੀ ਸਿਸਟਮ ਚੱਲੀ ਜਾਂਦਾ। ਮਤਲਬ ਜੇ ਇਦਾਂ ਦੀ ਚੀਜ਼ ਲੋਕੀ ਲੱਭਦੇ ਆ ਨਾ, ਵੀ ਮਤਲਬ ਉਹਨਾਂ ਚੀਜ਼ਾਂ ਨੂੰ ਛੱਡਿਆ ਕਰੋ, ਜੋ ਹੋ ਗਿਆ ਹੋ ਗਿਆ।
ਲੋਕੀ ਪੇਚ ਪੈ ਜਾਂਦੇ ਆ।
ਜਿਹੜੀਆਂ ਪਰਿਵਾਰ ਵਿੱਚ ਬਹਿ ਕੇ ਚੀਜ਼ਾਂ, ਉਹਨਾਂ ਨੂੰ ਸਪੋਰਟ ਕਰਿਆ ਕਰੋ। Okay bye.
Share ਹੀ ਨਹੀਂ ਕਰਦਾ।
ਹਾਂ, ਓਕੇ ਬਾਏ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਰੱਬ ਸਾਰਿਆਂ ਦੇ ਘਰੇ 'ਚ ਕਣਕ ਲਿਆਵੇ, ਮੀਂਹ ਕਣੀ ਤੋਂ ਹੁਣ ਬਚਾ ਹੀ ਰੱਖੇ ਤੇ ਸੁੱਖੀ ਸਾਂਦੀ ਸਾਰਿਆਂ ਦੇ ਘਰੇ ਕਣਕ ਆਵੇ, ਜਿਹੜੀ ਆਪਾਂ ਸਾਰੇ ਸਾਲ ਖਾਣੀ ਆ। ਪਰ ਅਸੀਂ ਰੋਟੀ ਬਾਹਰੋਂ ਲਿਆਉਣੀ ਆ, ਦਾਲ ਦੂਲ ਆ ਜਾਂਦੀ ਸਾਨੂੰ ਦੂਏ ਤੀਏ।
ਲੈ, ਕਿਤੇ ਹੋਇਆ, ਕਿਤੇ ਕੋਈ ਦਿਨ ਸੌ ਆ ਗਿਆ ਤੇ ਰੋਟੀ ਲੈ ਆਂਦੀ, ਲੈ ਆਵੀਂ।
ਓਕੇ ਬਾਏ, ਓਕੇ ਬਾਏ, ਤੰਦਰੁਸਤ ਰਹੋ।